ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਭਾਜੀ।
Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਸੇਖਵਾਂ, ਤਹਿਸੀਲ ਬਟਾਲਾ ਤੇ ਜ਼ਿਲ੍ਹਾ ਗੁਰਦਾਸਪੁਰ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਤਿੰਨ ਗਾਵਾਂ ਦਿਖਾਉਣੀਆਂ, ਹੌਲੇ ਭਾਅ 'ਚ ਗਾਵਾਂ ਤਿੰਨੇ ਤੁਹਾਨੂੰ ਦਿਖਾਵਾਂਗੇ। ਤੇ ਬਾਕੀ ਹੱਥ ਜੋੜ ਕੇ ਬੇਨਤੀ ਇਹੀ ਹੁੰਦੀ ਆ ਵੀ ਇੱਥੇ ਆ ਕੇ ਆਪਣੀ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ। ਅਸੀਂ ਵੀਡੀਓ 'ਚ ਕਦੇ ਵੀ ਨਹੀਂ ਕਹਿੰਦੇ ਵੀ ਜਾਂ ਬਿਨਾਂ ਚਵਾਈ ਤੋਂ ਜਾਂ ਕਿਸੇ ਦੀ ਜ਼ਿੰਮੇਵਾਰੀ ਤੇ ਪਸ਼ੂ ਲੈ ਜਾਓ, ਆਪਣੀ ਸਮਝਣਾ ਤੇ ਆਪਣੀ ਗਾਰੰਟੀ ਤੇ ਪਸ਼ੂ ਲਿਆ ਕਰੋ ਜੀ। ਤੇ ਬਾਕੀ ਸਾਡੀਆਂ ਗੱਲਾਂ ਨੂੰ ਵੀ ਜ਼ਰੂਰ ਧਿਆਨ 'ਚ ਰੱਖਿਆ ਕਰੋ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਜੀ ਨਾਮ ਦੱਸ ਦਿਓ ਕਰੀ ਆਪਣਾ।
ਨਾਮ ਨਿਰਮਲ ਸਿੰਘ ਜੀ, ਪਿੰਡ ਸੇਖਵਾਂ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਬਟਾਲਾ।
ਹਾਂਜੀ, ਠੀਕ ਆ।
ਹਾਂਜੀ।
ਤੇ ਫੋਨ ਨੰਬਰ ਵੀ ਬੋਲ ਦਿਓ ਕਰੀ।
ਅਠਾਨਵੇਂ ਪਚਵੰਜਾ ਪੈਂਹਠ ਤੇਤੀ ਛਪੰਜਾ।
ਪਝੱਤਰ ਦੋ ਸੌ ਉਣੱਤਰ ਇੱਕ ਵੀ ਬੋਲੋ।
ਹੋਰ ਹਾਂ ਹਾਂ ਠੀਕ ਹੈ ਜੀ।
ਚਲੋ ਕੋਈ ਨਹੀਂ, ਉਹ ਵਿੱਚ ਲਿਖ ਦਿਆਂਗੇ ਦੂਸਰਾ ਨੰਬਰ ਹੈ ਨਾ, ਆਪਾਂ ਉਹ ਵਿੱਚ ਲਿਖ ਦਿਆਂਗੇ। ਤੇ ਚਲੋ ਫਿਰ ਆ ਜਿਹੜੀ ਪਹਿਲੇ ਨੰਬਰ ਵਾਲੀ ਗਾਂ ਵਾ, ਇਹਦੇ ਬਾਰੇ ਦੱਸ ਦਿਓ।
ਇਹ ਜੀ ਪਹਿਲਾਂ ਗਾਈ ਆ, ਇਹਦਾ ਬੱਚਾ ਅੱਜ ਹੀ ਮਰਿਆ ਵਾ ਤੇ ਇਹਦੇ ਥੱਲੇ ਅੱਠ ਲੀਟਰ ਦੁੱਧ ਹੈਗਾ ਵਾ।
ਅੱਛਾ ਅੱਛਾ, ਠੀਕ ਆ।
ਹਾਂਜੀ ਹਾਂ ਹਾਂਜੀ, ਇਹ ਤਾਂ ਹੀ ਹੈ ਜੀ।
ਬੱਚਾ ਜਿਹੜਾ ਉਹ ਅੰਦਰ ਪਿਆ ਵਾ, ਉਹ ਇਹਦਾ ਹੀ ਆ? ਦਿਖਾ ਦਈਏ ਕਰੀਏ ਨਾ।
ਹਾਂਜੀ
ਆਹ ਬੱਚਾ ਜੇ, ਥੋੜਾ ਉੱਚਾ ਬੱਚਾ ਹੀ ਆ ਤੇ ਵੱਛੀ ਹੀ ਤੇ ਮਰ ਗਈ ਅੱਜ। ਤੇ ਦੁੱਧ ਹੈਗਾ ਪੱਕਾ ਅੱਠ ਲੀਟਰ ਹੁਣ,
ਹਾਂਜੀ, ਬਿਲਕੁਲ ਆਪਣੀ ਚੁਆਈ ਕਰਕੇ ਖਾਣਾ, ਐਸੀ ਗੱਲ ਕੋਈ ਨਹੀਂ।
ਦੋ ਟਾਈਮ ਘਰੋਂ ਜਿਹੜਾ ਕੋਈ ਚੋ ਕੇ ਲੈ ਜੇ ਹਨਾ।
ਹਾਂ ਹਾਂ ਬਿਲਕੁਲ ਜੀ, ਬਿਲਕੁਲ।
ਤੋਰੋ ਹਾਂ ਫਿਰ ਇੱਕ ਵਾਰੀ ਇਹਨੂੰ। ਤੇ ਉਹ ਤਰ੍ਹਾਂ ਠੰਡੀ ਸੀਲ ਜੇ?
ਹਾਂ ਬਿਲਕੁਲ, ਬੱਚੇ ਤੋਂ ਬਿਨਾਂ ਚੋ ਲੈਣੀ ਆਪਾਂ, ਹੁਣੇ ਚੋ ਕੇ ਦੱਸ ਦੇਣਾ ਆਪਾਂ। ਹਾਂਜੀ, ਭਾੜਾ ਸੁੱਟਣਾ ਪੈਣਾ ਗਾੜੀ ਤੇ, ਕੋਈ ਗੱਲ ਨਹੀਂ।
ਠੀਕ ਹੈ।
ਹਾਂਜੀ
ਬਾਕੀ ਸੂਈਆਂ ਸਵਾਈਆਂ ਦੁੱਧ ਦੀ ਚਵਾਈ ਤੇ ਹੋ ਜਾਣੀ ਹੈ, ਭਾਵੇਂ ਕੋਈ ਦੂਰ ਦਾ ਤੇ ਭਾਵੇਂ ਕੋਈ ਲਾਗੇ ਦਾ, ਤਸੱਲੀ ਕਰਕੇ ਖੜਨ ਦੀ ਜ਼ਿੰਮੇਵਾਰੀ ਤੁਹਾਡੀ ਆਪਣੀ ਹੈ। ਤੇ ਥਣ ਵੀ ਦੇਖ ਸਕਦੇ ਜੀ। ਤੇ ਉਸ ਤਰ੍ਹਾਂ ਥਣ ਪੂਰੇ ਜੇ?
ਬਿਲਕੁਲ ਜੀ, ਬਿਲਕੁਲ ਹੈਗਾ।
ਤੇ ਮੁੱਲ ਫਿਰ ਇਹਦਾ
ਮੁੱਲ ਇਹਦਾ ਸੋਲਾਂ ਹਜ਼ਾਰ ਰੁਪਏ ਲਾ ਲਾਂਗੇ।
ਸੋਲਾਂ ਹਜ਼ਾਰ।
ਹਾਂਜੀ, ਮੌਕੇ 'ਤੇ ਕਰ ਲਾਂਗੇ ਆਪਾਂ, ਕੋਈ ਗੱਲ ਹਾਂਜੀ
ਚਲੋ ਬਾਕੀ ਮੌਕੇ ਤੇ ਹੋਰ ਕਰ। ਠੀਕ ਹੈ ਜੀ। ਤੇ ਹੁਣ ਜਿਹੜੀ ਆਹ ਵਾਲੀ ਗਾਂ ਵਾ, ਚੰਗੀ ਬੇਲ 'ਚ ਆ, ਤੇ ਥਣ ਇਹਦੇ ਦੇਖ ਸਕਦੇ ਆਪਾਂ ਲਾਗੇ ਤੋਂ।
ਹਾਂਜੀ ਹਾਂਜੀ।
ਦੱਸ ਦਿਓ ਇਹਦੇ ਬਾਰੇ ਵੀ।
ਇਹ ਤਿੰਨ ਥਣੀ ਆ ਜੀ, ਇਹਦੇ ਤਿੰਨ ਹੀ ਥਣ ਆ।
ਅੱਛਾ, ਇਹਦੇ ਤਿੰਨ ਹੀ ਥਣ ਆ। ਅੱਛਾ ਅੱਛਾ, ਹੀਟ ਚ ਆਈ ਆ ਹਨਾ।
ਇਹਨੂੰ ਟੀਕਾ ਅੱਜ ਕਰਾਤਾ ਜੀ, ਹੀਟ 'ਚ ਆਈ, ਟੀਕਾ ਕਰਾਤਾ।
ਹਾਂ ਦੇਖ ਸਕਦੇ ਜੀ, ਉਸ ਤਰ੍ਹਾਂ ਹੀ ਪਿੱਛੇ ਜੇ ਵੀ ਦਈ ਆ ਤਾਰਾਂ ਜੀਆਂ ਕਰਨ। ਤੇ ਦੁੱਧ ਕਿੰਨਾ ਜੀ ਇਹਦੇ ਕੋਲ?
ਦੁੱਧ ਦੇ ਥੱਲੇ ਨੌ ਲੀਟਰ ਹੋਏਗਾ ਜੀ।
ਅੱਛਾ, ਨੌ ਲੀਟਰ ਹੈਗਾ ਜੀ।
ਹਾਂਜੀ ਹਾਂਜੀ ਬਿਲਕੁਲ।
ਠੀਕ ਆ, ਤੋਰੋ ਇੱਕ ਵਾਰੀ ਇਹਨੂੰ।
ਹਾਂਜੀ,
ਇਹਨੂੰ ਟੀਕਾ ਵੀ ਕਹਿੰਦੇ ਭਰਾਤਾ ਆ।
ਤੇ ਆ ਪਿੱਛੋਂ ਜੇ ਉਤਰਾ ਹੀ ਆਪਾਂ ਦੇਖ ਸਕਦੇ ਹਾਂ ਕਿ ਸਾਰੀ ਲਿਬੜੀ ਹੈ ਜੀ। ਬਾਕੀ ਕਿਸੇ ਵੀਰ ਨੇ ਆਪਣੇ ਹਿਸਾਬ ਨਾਲ ਟੀਕਾ ਭਰਾਉਣਾ ਹੋਵੇ ਤੇ ਉਹ ਵੀ ਜਾ ਕੇ ਭਰਾ ਸਕਦਾ ਹੈ।
ਬਾਕੀ ਸਾਈਡ ਵਾਲੀ ਗਾਈ ਆ, ਕੋਈ ਗੱਲ ਨਹੀਂ ਆ।
ਇੱਕ ਮਗਰਲਾ ਥਣ ਨਹੀਂ ਹੈਗਾ ਇਹਦਾ। ਆ ਜਾਓ ਲੈ ਆਓ ਜੀ। ਤੇ ਇਹਦਾ ਮੁੱਲ ਫਿਰ?
ਇਹਦਾ ਮੁੱਲ ਸਤਾਰਾਂ ਹਜ਼ਾਰ ਲਾ ਲਾਂਗੇ।
ਅੱਛਾ, ਇਹਦਾ ਸਤਾਰਾਂ ਹਜ਼ਾਰ ਕਰਨਾ ਮੁੱਲ, ਬਾਕੀ ਚਲੋ ਮੌਕੇ ਤੇ ਹੋ ਜਾਊਗਾ ਮਾਨਤਾ ਨਾ, ਹਨਾ।
ਹਾਂਜੀ ਹਾਂਜੀ ਹਾਂਜੀ। ਮੌਕੇ 'ਤੇ ਹਾਂਜੀ ਹਾਂਜੀ ਹਾਂਜੀ
ਠੀਕ ਆ। ਤੇ ਹੁਣ ਆਹ ਘਰੇ ਰੱਖੀ ਆ ਗਾਂ ਹਨਾ, ਇਹ ਘਰੇ ਲਾਈ ਆ।
ਹਾਂਜੀ। ਇਹ ਘਰ, ਹਾਂ।
ਤੇ ਇੱਕ ਆਹ ਗਾਂ ਜੇ ਛੋਟੇ ਕੱਦ ਦੀ ਆ ਤੇ ਬਾਕੀ ਸਾਹੀਵਾਲ ਚ ਆ। ਤੇ ਬਾਕੀ ਇਹ ਆ ਵੀ ਚਲੋ ਦੁੱਧ ਸੰਘਣਾ ਹੁੰਦਾ ਇਹਨਾਂ ਗਾਵਾਂ ਦਾ, ਜਿਹੜੇ ਕਿਸੇ ਵੀਰ ਨੇ ਘਰ ਚ ਆਉਣਾ ਹੈ ਪੀਣ ਵਾਸਤੇ, ਚਾਹ ਪਾਣੀ ਦਾ ਵਧੀਆ ਸਾਰੀ ਜਾਣਾ। ਕਿੰਨਾ ਦੁੱਧ ਉਤਰਿਆ ਇਹਦੇ ਕੋਲ?
ਇਹ ਥੱਲੇ ਪੰਜ ਕੁ ਲੀਟਰ ਦੁੱਧ ਹੋਏਗਾ ਜੀ।
ਅੱਛਾ, ਪੰਜ ਲੀਟਰ ਹੈਗਾ ਦੁੱਧ।
ਹਾਂਜੀ, ਇੱਕ ਮਹੀਨਾ ਹੋ ਗਿਆ ਇਹਨੂੰ ਬਣੀ ਨੂੰ।
ਅੱਛਾ, ਇੱਕ ਮਹੀਨਾ ਗਾਂ ਬਣੀ ਨੂੰ ਵੀ ਹੋ ਗਿਆ।
ਹਾਂਜੀ ਹਾਂਜੀ ਹਾਂਜੀ।
ਠੀਕ ਆ, ਤੋਰ ਦੋ ਇੱਕ ਵਾਰੀ ਇਹਨਾਂ ਨੂੰ। ਬਾਕੀ ਅੱਜ ਉਹਨਾਂ ਵੀਰਾਂ ਵਾਸਤੇ ਦਹੀਂ ਗਾਵਾਂ ਵਿਖਾਉਣ ਜਿਹੜੇ ਵੀਰ ਜ਼ਿਆਦਾ ਪੈਸੇ ਨਹੀਂ ਖਰਚ ਸਕਦੇ, ਪਰ ਦੁੱਧ ਜਿਨ੍ਹਾਂ ਨੇ ਘਰ ਦਾ ਪੀਣਾ ਹੈ। ਹਰ ਕੋਈ ਵੀਰ ਜ਼ਿਆਦਾ ਪੈਸੇ ਖਰਚਣ ਵਾਲਾ ਨਹੀਂ ਹੁੰਦਾ, ਕਈਆਂ ਨੂੰ ਜ਼ਰੂਰਤ ਹੁੰਦੀ ਆ ਤੇ ਪੈਸੇ ਘੱਟ ਖਰਚਣੇ ਹੁੰਦੇ ਆ। ਇਹਦੇ ਕੋਲ ਪੰਜ ਕਿੱਲੋ ਦੁੱਧ ਜਿਹੜਾ ਕਹਿੰਦੇ ਹੈਗਾ। ਅੱਜ ਲੈ ਆਓ। ਛੋਟੇ ਜਿਹੇ ਕੱਦ ਦੀ ਆ, ਸਾਹੀਵਾਲ ਚ ਆ। ਤੇ ਉਹ ਤਰ੍ਹਾਂ ਠੰਡੀ ਸੀਲ ਜੀ ਇਹ ਵਾਲੀ?
ਹਾਂ, ਬਿਲਕੁਲ ਬਿਲਕੁਲ ਠੰਡੀ ਹੈ ਜੀ।
ਅੱਛਾ, ਤੇ ਅੱਛਾ, ਰੱਸੀ ਪਾ ਕੇ ਚਵਾਈ ਕਰਦੇ ਜੀ।
ਹਾਂਜੀ, ਰ ਰੱਸੀ ਅਸੀਂ ਪਾ ਲੈਂਦੇ ਹਾਂ। ਹਾਂ, ਰੱਸੀ ਪਾ ਕੇ, ਰੱਸੀ ਤਿੰਨਾਂ ਨੂੰ ਅਸੀਂ ਪਾਉਂਦੇ ਹਾਂ।
ਅੱਛਾ, ਰੱਸੀ ਤਿੰਨਾਂ ਨੇ ਪਾਉਂਦੇ।
ਹਾਂ, ਤਿੰਨਾਂ ਨੂੰ ਪਾ ਲਈਦੀ ਹੈ।
ਤੇ ਇਹਦਾ ਮੁੱਲ ਫਿਰ?
ਇਹ ਤੇਰਾਂ ਹਜ਼ਾਰ ਰੁਪਈਆ ਲਾਵਾਂਗੇ।
ਅੱਛਾ, ਇਹਦਾ ਤੇਰਾਂ ਹਜ਼ਾਰ।
ਹਾਂਜੀ ਹਾਂਜੀ।
ਠੀਕ ਹੈ। ਤੇ ਠੀਕ ਹੈ, ਹੋਰ ਕੁਛ ਕਹਿਣਾ ਫਿਰ?
ਨਹੀਂ, ਬਸ ਠੀਕ ਹੈ ਜੀ।
ਬਾਕੀ ਇਹ ਆ ਵੀ ਸੂਈਆਂ ਸਵਾਈਆਂ ਤੁਹਾਡੇ ਘਰੋਂ ਚੋ ਕੇ ਲੈ ਜੇ ਕੋਈ, ਹਨਾ।
ਹਾਂ, ਬਿਲਕੁਲ, ਜਿਸ ਤਰ੍ਹਾਂ ਮਰਜ਼ੀ ਦੋ ਟਾਈਮ ਚੋਣ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ ਹਾਂਜੀ।
ਬਾਕੀ ਜੋ ਵੀ ਕੁਛ ਹੈ ਸਾਰਾ ਕੁਛ ਤੁਹਾਡੇ ਸਾਹਮਣੇ ਹੀ ਆ। ਇੱਥੋਂ ਵੇਖ ਚਾ ਕੇ ਖੜੋ, ਫਿਰ ਨਾ ਲਾਮਾ ਲਓ ਤੇ ਨਾ ਲਾਮਾ ਦੋ।